ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਨੌ ਸ਼ਲੋਕ ਨੌਵੇਂ ਪਾਤਸ਼ਾਹ ਦੇ ਦਰਬਾਰ ਬਾਬੇ ਬਕਾਲੇ ਵਿੱਚ ਪਿੱਛੇ ਹੋਏ ਸਨ ਬਿਹਾਗੜੇ ਦੀ ਵਾਰ ਦੇ। ਹੁਣ ਦਸਵਾਂ ਸ਼ਲੋਕ ਨਾਭੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਜਿੱਥੇ ਸੀਸ ਆਇਆ ਸੰਗਤ ਨੇ, ਇੱਥੇ ਭਾਈ ਜੈਤੇ ਨੇ ਆਰਾਮ ਕੀਤਾ ਸੀ ਆਪਣੇ ਸਰੀਰ ਦੀ ਤੰਦਰੁਸਤੀ ਕਰਕੇ, ਫਿਰ ਅੱਗੇ ਸੀਸ ਲੈ ਕੇ ਅਨੰਦਪੁਰ ਸਾਹਿਬ ਨੂੰ ਚੱਲਿਆ ਸੀ। ਸਾਹਿਬ ਕਲਗੀਧਰ ਜੀ ਦਰਗਾਹੀ ਸ਼ਾਹ ਦੇ ਪ੍ਰੇਮ ਕਰਕੇ ਪਾਉਂਟੇ ਸਾਹਿਬ ਤੋਂ ਆਉਂਦਿਆਂ ਹੋਇਆਂ ਇੱਥੇ ਪਵਿੱਤਰ ਚਰਨ ਪਾ ਕੇ ਉਸ ਨੂੰ ਪੁੱਛਿਆ ਸੀ ਕਿ ਕੀ ਤੈਨੂੰ ਲੋੜ ਹੈ? ਇਹਨੇ ਕਿਹਾ ਮਹਾਰਾਜ ਮੇਰਾ ਸਰੀਰ ਬਿਰਧ ਹੋ ਗਿਆ, ਮੈਂ ਛੱਡ ਜਾਵਾਂ। ਆਪ ਨੇ ਕਿਹਾ ਸੀ ਕੋਈ ਨਹੀਂ, ਐਡੀ ਧੀਰਜ ਕਰ, ਜਿੱਥੇ ਤੇਰੀ ਇੰਨੀ ਲੰਮੀ ਉਮਰ ਹੈ ਉੱਥੇ ਹੁਣ ਥੋੜ੍ਹੇ ਮਹੀਨੇ ਧੀਰਜ ਕਰ, ਤੂੰ ਮਹਾਰਾਜ ਦੇ ਚਰਨਾਂ 'ਚ ਪਹੁੰਚ ਜਾਏਗਾ। ਫਿਰ ਸਤਿਗੁਰੂ ਜੀ ਧੀਰਜ ਦੇ ਕੇ ਉਸ ਫਕੀਰ ਦੇ ਕਾਰਨ ਗਰੀਬ ਨਵਾਜ਼ ਜੀ ਇੱਥੇ ਨਿਹਾਲ ਕੀਤਾ ਸੀ। ਉਹ ਸਤਿਗੁਰਾਂ ਦਾ ਯਾਦਗਾਰ ਸਥਾਨ ਹੈ ਜਿੱਥੇ ਫਕੀਰ ਨੇ ਸਤਿਗੁਰਾਂ ਦੇ ਚਰਨ ਧੋਤੇ ਸਨ।
ਸਭਰਾਈ ਜੀ ਅਤੇ ਸਨ।
ਇਹ ਉਸ ਜਗ੍ਹਾ 'ਚ ਮਹਾਰਾਜ ਚਰਨ ਧੋਣ ਵਾਲੇ ਥਾਂ ਬੌਲੀ, ਇਹ ਛੋਟਾ ਤਲਾਬ ਬਣਿਆ ਹੋਇਆ ਸਾਧ ਸੰਗਤ ਜੀ। ਉਹ ਗਰੀਬ ਨਵਾਜ਼ ਅੰਤਰਜਾਮੀ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਅੱਜ ਤੀਜੇ ਪਾਤਸ਼ਾਹ ਜੀ ਨੌਵੇਂ ਤੋਂ ਦਸਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਅੰਮ੍ਰਿਤ ਰੂਪ ਪਵਿੱਤਰ ਬਾਣੀ ਸ਼ਲੋਕ ਦੀ ਵਾਰ ਦਾ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਾਰੰਭ ਕਰਦੇ ਹਨ।
ਬਾਬੇ ਜੀ
ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਫਲੀ ਸੇਵਾ ਕਿਸ ਦੀ ਹੁੰਦੀ ਹੈ, ਤਾਂ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਇ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉਤਮ ਪਦਵੀ ਪਾਈਐ, ਸੱਚੇ ਰਹੈ ਸਮਾਏ। ਨਾਨਕ ਪੂਰਬ ਜਿਨ ਕਉ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਨਾਨਕ ਪੂਰਬ ਜਿਨ ਕਉ ਲਿਖਿਆ, ਨਾਨਕ ਪੂਰਬ ਜਿਨ ਕਉ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਦਾ ਜਿਸ ਦਾ ਪਟਨੇ ਸਾਹਿਬ ਭੋਗ ਪੈ ਗਿਆ ਹੈ, ਉਹਦੇ ਚੋਂ ਟੇਪ ਕਰਦਿਆਂ ਹੋਇਆਂ ਕੁਝ ਕੁ ਪੱਤਰੇ ਰਹਿ ਗਏ ਹਨ। ਉਹਨਾਂ ਪੱਤਰਿਆਂ ਨੂੰ ਪੂਰੇ
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਦੀਵਾਨ ਵਿੱਚ ਬੈਠੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ। ਜਿਸ ਪ੍ਰਕਾਰ ਪੂਰਨਮਾਸੀ ਦੇ ਚੰਦਰਮਾ ਦੇ ਉਦਾਲੇ ਤਾਰਿਆਂ ਦਾ ਮੰਡਲ ਸਜਦਾ ਹੈ, ਸਿੱਖ ਸੰਗਤਾਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਸਜ ਰਹੀਆਂ ਹਨ। ਸਤਿਗੁਰੂ ਮਹਾਰਾਜ ਸਾਹਿਬ ਭਗਤੀ ਰੂਪ ਚਾਨਣੀ ਕਰ ਰਹੇ ਹਨ ਅਤੇ ਸਿੱਖਾਂ ਦੇ ਹਿਰਦੇ ਜਿਹੜੇ ਹਨ ਉਹ ਸ਼ੁਭ ਗੁਣਾਂ ਰੂਪ ਦੇ ਸਹਿਤ ਚਮਕ ਰਹੇ ਹਨ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਪੂਰਨ ਭਗਤੀ ਰੂਪੀ ਪੂਰਨਮਾਸੀ ਨੂੰ ਸੱਚੇ ਪਾਤਸ਼ਾਹ ਜੀ ਸ੍ਰਿਸ਼ਟੀ ਸਿੱਖੀ ਦੇ ਅੰਦਰ ਮਹਾਰਾਜ ਸਾਹਿਬ ਸ਼ਾਂਤ ਰੂਪ ਚਾਨਣੀ ਕਰ ਰਹੇ ਹਨ। ਜਿਨ੍ਹਾਂ ਸਿੱਖਾਂ ਦੇ ਹਿਰਦੇ ਕਮੀਆਂ ਦੀ ਨਿਆਈ ਖਿੜੇ ਹੋਏ ਹਨ, ਉਹਨਾਂ ਦੇ ਮਨਾਂ ਦੇ ਅੰਦਰ ਸਾਧ ਸੰਗਤ ਜੀ ਸਤਿਗੁਰੂ ਸਾਹਿਬ ਦੀ ਕਿਰਪਾ ਦੁਆਰਾ ਇਹ ਆਤਮ ਰਸ ਦੀ ਪ੍ਰਾਪਤੀ ਹੋ ਰਹੀ ਹੈ। ਗੁਰੂ ਮਹਾਰਾਜ ਸਾਹਿਬ ਨੂੰ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਸਫਲ ਕਿਹੜੀ ਵਸਤੂ ਹੈ, ਤਾਂ ਹਜ਼ੂਰ ਫਰਮਾਉਂਦੇ ਹਨ,
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਜਿਹੜੀ ਸੇਵਾ ਕਰਨੀ ਹੈ ਨਾ ਭਾਈ, ਇਹ ਸਹਿਤ ਗਿਆਨ ਫਲ ਦੇ ਹੈ, ਇਹ ਸਫਲੀ ਹੈ। ਹੋਰ ਜਿਹੜੀ ਦੂਜਿਆਂ ਦੀ ਸੇਵਾ ਕਰਨੀ ਹੈ, ਉਹਨਾਂ ਦੀ ਸੇਵਾ ਕਰਕੇ ਫਿਰ ਦੁਨੀਆ ਦੇ ਹਿਸਾਬ ਕਿਤਾਬ ਵਿੱਚ ਜੰਮਣ ਮਰਨ ਚ ਆਉਣਾ ਪੈਂਦਾ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀ ਦੀ ਜਿਹੜੀ ਸੇਵਾ ਹੈ, ਸੇਵਾ ਨੀਵਾਂ ਹੋ ਕੇ ਬਣਨ ਦਾ ਨਾਮ ਹੈ। ਚਾਹੇ ਉਹ ਸਿੱਖ ਹਲ ਵਾਹੁੰਦਾ ਹੈ, ਚਾਹੇ ਉਹ ਦੁਕਾਨ ਕਰਦਾ ਹੈ, ਚਾਹੇ ਉਹ ਵਪਾਰ ਕਰਦਾ ਹੈ ਕੋਈ, ਚਾਹੇ ਸੁਦਾਗਰੀ ਕਰਦਾ ਹੈ, ਚਾਹੇ ਚਾਕਰੀ ਕਰਦਾ ਹੈ, ਜਿਹੜਾ ਗੁਰੂ ਸਾਹਿਬ ਦੀ ਜਾਣ ਕੇ ਕਰਦਾ ਹੈ, ਉਹ ਸੇਵਾ ਨਿਮਰਤਾ ਦੇ ਨਾਲ ਆਪ ਗਵਾ ਸੇਵਾ ਕਰੇ ਤਾਂ ਕਿਛ ਪਾਏ ਮਾਨ। ਇਸ ਪ੍ਰਕਾਰ ਜਿਹੜੀ ਸਤਿਗੁਰਾਂ ਦੀ ਸੇਵਾ ਕਰਨੀ ਹੈ, ਇਹ ਸਹਿਤ ਗਿਆਨ ਫਲ ਦੇ ਸਫਲੀ ਹੈ। ਧਰਮ ਅਰਥ ਕਾਮ ਮੋਖ ਰੂਪੀ ਫਲ ਪ੍ਰਾਪਤ ਹੁੰਦਾ ਹੈ।
ਜੇ ਕੋ ਕਰੇ ਚਿਤ ਲਾਏ।
ਜੇ ਕਰਕੇ ਭਾਈ ਕੋਈ ਚਿੱਤ ਨੂੰ ਆਪਣੇ ਨੂੰ ਲਾ ਕਰਕੇ ਸਤਿਗੁਰਾਂ ਦੀ ਟਹਿਲ ਪ੍ਰੇਮ ਦੇ ਨਾਲ ਕਰੇ, ਜਿਵੇਂ ਭਾਈ ਮਾਂਝਨ ਗੁਰੂ ਸਾਹਿਬ ਦੀ ਸੇਵਾ ਕੀਤੀ ਹੈ, ਜਿਸ ਪ੍ਰਕਾਰ ਸਾਧ ਸੰਗਤ ਜੀ ਸੱਚਨ ਸੱਚ ਜੋ ਮਹਾਰਾਜ ਸਾਹਿਬ ਦੇ ਲੰਗਰ ਦਾ ਬਾਲਣ ਲਿਆਇਆ ਕਰਦੇ ਉਹਨਾਂ ਨੂੰ ਸੇਵਾ ਕੀਤੀ ਹੈ, ਇਸੇ ਪ੍ਰਕਾਰ ਜੇ ਕੋਈ ਚਿੱਤ ਲਾ ਕੇ ਕਰੇ।
ਨਾਮ ਪਦਾਰਥ ਪਾਈਐ।
ਸਤਿਗੁਰਾਂ ਦੇ ਪਾਸੋਂ ਪਦਾਰਥ, ਮਨੁੱਖਾ ਜਨਮ ਇੱਕ ਪਦਾਰਥ ਹੈ ਅਤੇ ਪ੍ਰੇਮ ਵੀ ਪਦਾਰਥ ਹੈ ਅਤੇ ਇਸੇ ਪ੍ਰਕਾਰ ਗਿਆਨ ਵੀ ਪਦਾਰਥ ਹੈ ਅਤੇ ਇਸੇ ਪ੍ਰਕਾਰ ਜਨਮ ਵੀ ਮਨੁੱਖਾ ਜਨਮ ਪਦਾਰਥ ਹੈ, ਇਹ ਗਿਆਨ ਪਦਾਰਥ ਹੈ ਤੇ ਸਤਿਗੁਰਾਂ ਦੇ ਪਾਸੋਂ ਗਿਆਨ ਪਦਾਰਥ ਦੀ ਦਾਤ ਦੇਣ ਵਾਲਾ।
ਨਾਮ ਹੈ, ਨਾਮ ਪਦਾਰਥ ਪਾਈਐ।
ਸਤਿਗੁਰਾਂ ਦੇ ਪਾਸੋਂ ਨਾਮ ਰੂਪੀ ਪਦਾਰਥ ਪਾਈਦਾ, ਜਿਸ ਕਰਕੇ ਧਰਮ, ਜਿਸ ਕਰਕੇ ਪ੍ਰੇਮ, ਗਿਆਨ, ਮੋਖ ਆਦਿਕ ਸਾਰੀਆਂ ਵਸਤੂਆਂ ਪ੍ਰਾਪਤ ਹੁੰਦੀਆਂ ਹਨ।
ਅਚਿੰਤ ਵਸੈ ਮਨ ਆਏ।
ਇਹ ਨਾਮ ਪਦਾਰਥ ਕਰਕੇ ਮਹਾਰਾਜ ਲਾਭ ਕੀ ਹੁੰਦਾ ਹੈ? ਸਤਿਗੁਰੂ ਜੀ ਕਹਿੰਦੇ ਚਿੰਤਾ ਤੋਂ ਰਹਿਤ ਅਕਸ ਮਾਤਰ ਆ ਕੇ ਮਨ 'ਚ ਵਸ ਜਾਂਦਾ ਹੈ, ਸਾਰੀਆਂ ਚਿੰਤਾ ਤੋਂ ਰਹਿਤ ਹੋ ਜਾਈਦਾ ਹੈ ਤੇ ਪਰਮੇਸ਼ਰ ਮਨ 'ਚ ਆ ਵਸਦਾ ਹੈ।
ਜਨਮ ਮਰਨ ਦੁਖ ਕੱਟੀਐ।
ਜਿਸ ਦੇ ਮਹਾਰਾਜ ਮਨ 'ਚ ਵਸਦਾ ਉਹਨੂੰ ਲਾਭ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਜੰਮਣ ਮਰਨ ਦਾ ਦੁੱਖ ਉਹਨਾਂ ਦਾ ਭਾਈ ਕੱਟਿਆ ਜਾਂਦਾ, ਮਿਟ ਜਾਂਦਾ ਹੈ।
ਹਉਮੈ ਮਮਤਾ ਜਾਏ।
ਫਿਰ ਮਹਾਰਾਜ ਜੰਮਣ ਮਰਨ ਕਿਉਂ ਬਣਿਆ ਰਹਿੰਦਾ ਹੈ? ਮਹਾਰਾਜ ਕਹਿੰਦੇ ਹੰਗਤਾ ਤੇ ਮਮਤਾ ਕਰਕੇ। ਇਹ ਜਿਹੜੀ ਦੇਹ ਦੀ ਹੰਗਤਾ ਹੈ ਤੇ ਪਦਾਰਥਾਂ ਦੀ ਮਮਤਾ ਹੈ, ਇਹ ਵੀ ਅੰਦਰੋਂ ਚਲੀ ਜਾਂਦੀ ਹੈ।
ਉੱਤਮ ਪਦਵੀ ਪਾਈਐ।
ਉੱਤਮ ਜੋ ਜੀਵਨ ਮੁਕਤੀ ਦੀ ਪਦਵੀ ਹੈ ਉਸ ਨੂੰ ਪਾ ਲਈਦਾ ਹੈ।
ਸੱਚੇ ਰਹਿ ਸਮਾਏ।
ਮਹਾਰਾਜ ਜੀਵਨ ਮੁਕਤੀ ਦੀ ਉੱਤਮ ਪਦਵੀ ਕਿਹੜੀ ਹੈ? ਮਹਾਰਾਜ ਕਹਿੰਦੇ ਸੱਚੇ ਅਕਾਲ ਪੁਰਖ 'ਚ ਸਮਾਇਆ ਰਹਿੰਦਾ, ਮਿਲਿਆ ਰਹਿੰਦਾ ਹੈ।
ਨਾਨਕ ਪੂਰਬ ਜਿਨ ਕਉ ਲਿਖਿਆ,
ਹੇ ਭਾਈ, ਜਿਨ੍ਹਾਂ ਨੇ ਪੂਰਬ ਨਿਸ਼ਕਾਮ ਕਰਮ ਕੀਤੇ ਹੈ, ਅੰਤਰਜਾਮੀ ਨੇ ਉਹਦੇ ਪੂਰਬਲੇ ਕਰਮਾਂ ਦੇ ਪ੍ਰੇਰੇ ਹੋਏ ਨੇ, ਮੱਥੇ ਤੇ ਲੇਖ ਲਿਖ ਦਿੱਤਾ ਹੈ,
ਤਿੰਨਾ ਸਤਿਗੁਰ ਮਿਲਿਆ ਆਏ।
ਉਹਨਾਂ ਨੂੰ ਇਸ ਮਨੁੱਖਾ ਜਨਮ ਦੀ ਪ੍ਰਾਪਤੀ ਕਰਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਇਸ ਮਨੁੱਖਾ ਜਨਮ ਚ ਆਇਆ ਹੋਇਆਂ ਨੂੰ ਮਿਲੇ ਹਨ।
ਮਹੱਲਾ ਤੀਜਾ। ਨਾਮ ਰਤਾ ਸਤਿਗੁਰੂ ਹੈ।
ਮਹਾਰਾਜ ਸਤਿਗੁਰੂ ਸਾਹਿਬ ਦੇ ਲੱਖਣ ਕਰੋ ਕਿਹੇ ਜੇ ਹਨ, ਤਾਂ ਹਜ਼ੂਰ ਫਰਮਾਉਂਦੇ ਨਾਮ ਵਿੱਚ ਰੰਗੇ ਹੀ ਹਨ ਹਰ ਵਕਤ। ਨਾਮ 'ਚ ਰੰਗਣ ਵਾਲੇ, ਸਿੱਖਾਂ ਨੂੰ ਰੰਗਣ ਵਾਲੇ, ਆਪ ਨਾਮ ਵਿੱਚ ਰੰਗੇ ਹੋਏ ਨਾਮੀ ਦਾ ਸਰੂਪ ਹੀ ਸਤਿਗੁਰੂ ਮਹਾਰਾਜ ਸਾਹਿਬ ਹਨ। ਇਸੇ ਪ੍ਰਕਾਰ ਬਾਬਾ ਦਿਆਲ ਜੀ ਤੇ ਭਾਈ ਰੱਤਾ ਜੀ ਇਹ ਰਾਵਲਪਿੰਡੀ ਵਾਲੇ ਹੋਏ ਹੈ, ਇਹ ਉਹਨਾਂ ਦਾ ਜ਼ਿਕਰ ਹੈ। ਰਾਵਲਪਿੰਡੀ ਵਾਲੇ ਲੋਕ ਜਿਹੜੇ ਨਿਰਾਕਾਰੀਏ, ਉਹ ਕਹਿੰਦੇ ਸਾਡਾ ਨਾਮ ਰਤੇ ਸਤਿਗੁਰੂ ਨੂੰ ਕਿਹਾ ਹੈ, ਉਸ ਰਤੇ ਭਾਈ ਦਾ ਨਾਮ ਨਹੀਂ ਇੱਥੇ। ਇੱਥੇ ਤਾਂ ਗੁਰੂ ਅੰਗਦ ਸਾਹਿਬ ਦਾ ਨਾਮ ਹੈ, ਸਤਿਗੁਰੂ ਨਾਨਕ ਦੇਵ ਦਾ ਨਾਮ ਹੈ। ਇਹ ਕਿਸੇ ਜੇ ਰੇਮਨ ਰਾਮ ਸਿੰਘ ਕਰ ਵੀ ਰਾਮ ਸਿੰਘ ਦਾ ਨਾਮ ਹੈ ਇੱਥੇ ਨਹੀਂ, ਪਰਮੇਸ਼ਰ ਦਾ ਵਾਚਕ ਹੈ। ਇਸੇ ਪ੍ਰਕਾਰ ਸਮਝਣਾ ਇੱਥੇ ਸਤਿਗੁਰੂ ਅੰਗਦ ਦੇਵ ਦਾ, ਗੁਰੂ ਨਾਨਕ ਸਾਹਿਬ ਦਾ ਵਾਚਕ ਹੈ।
ਨਾਮ ਰਤਾ ਸਤਿਗੁਰੂ ਹੈ।
ਸਤਿਗੁਰੂ ਮਹਾਰਾਜ ਸਾਹਿਬ ਦੇ ਐਸੇ ਲੱਖਣ ਹੈ, ਨਾਮ ਵਿੱਚ ਆਪ ਰੰਗੇ ਹੋਏ ਹਨ ਹਰ ਵਕਤ।
ਕਲਯੁਗ ਬੋਹਿਥ ਹੋਏ।
ਅਤੇ ਕਲਯੁਗ ਦੇ ਜੀਆਂ ਦੀ ਕਲਿਆਣ ਕਰਨ ਵਾਸਤੇ ਜਹਾਜ਼ ਰੂਪ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਹੋਏ ਹਨ।
ਗੁਰਮੁਖ ਹੋਵੈ ਸੋ ਪਾਰ ਪਵੈ।
ਜਿਹੜਾ ਗੁਰਾਂ ਦੁਆਰਾ ਲਾਭ ਉਠਾਉਂਦਾ ਉਹ ਗੁਰਮੁਖ ਹੁੰਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਪੈ ਜਾਂਦਾ ਹੈ, ਮੁਕਤ ਹੋ ਜਾਂਦਾ, ਮੋਖ ਰੂਪੀ ਕਿਨਾਰੇ ਤੇ ਪਹੁੰਚ ਜਾਂਦਾ ਹੈ।
ਜਿਨ੍ਹਾਂ ਅੰਦਰ ਸੱਚਾ ਸੋਇ।
ਜਿਨ੍ਹਾਂ ਦੇ ਹਿਰਦੇ ਅੰਦਰ ਸੱਚਾ ਸੋ ਪਰਮੇਸ਼ਰ ਤਤਪਦ ਦਾ ਲੱਖ ਅਰਥ ਵਸਿਆ ਹੋਇਆ ਹੈ।
ਨਾਮ ਸਮਾਲੇ ਨਾਮ ਸੰਗ੍ਰਹਿ।
ਜੋ ਪੁਰਸ਼ ਸੱਚੇ ਪਾਤਸ਼ਾਹ ਦੇ ਨਾਮ ਨੂੰ ਸਮਾਲੇ ਯਾਦ ਕਰਦਾ ਹੈ, ਨਾਮ ਨੂੰ ਹਿਰਦੇ 'ਚ ਵਸਾ ਕਰਕੇ ਸੰਗ੍ਰਹਿ ਇਕੱਤਰ ਕਰਦਾ, ਸਰਵਣ ਕਰਦਾ, ਮੰਨਣ ਕਰਦਾ ਹੈ,
ਨਾਮੇ ਹੀ ਪਤ ਹੋਏ।
ਉਹਨਾਂ ਦੀ ਅੰਮ੍ਰਿਤ ਨਾਮ ਕਰਕੇ ਹੀ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਪਤ ਹੁੰਦੀ, ਇੱਜ਼ਤ ਹੁੰਦੀ ਹੈ, ਅਬਰੋ ਹੁੰਦੀ ਹੈ।
ਨਾਨਕ ਸਤਿਗੁਰ ਪਾਇਆ।
ਸਤਿਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੂੰ ਪ੍ਰਾਪਤ ਕੀਤੇ ਹਨ,
ਕਰਮ ਪਰਾਪਤ ਹੋਏ।
ਉਹਨਾਂ ਪੁਰਖਾਂ ਦੀ ਸੰਗਤ ਪੂਰਬਲੇ ਪੁੰਨਾਂ ਦੇ ਕਰਮਾਂ ਕਰਕੇ ਪ੍ਰਾਪਤ ਹੁੰਦੀ ਹੈ। ਜਿਨ੍ਹਾਂ ਨੂੰ ਸ੍ਰੀ ਗੁਰੂ ਰਾਮਦਾਸ ਅਮਰਦਾਸ ਜੀ ਕਹਿੰਦੇ ਨੇ ਸਤਿਗੁਰਾਂ ਨੂੰ ਪਾਇਆ ਹੈ, ਉਹਨਾਂ ਦੇ ਉੱਤੇ ਕਰਮ ਬਖਸ਼ੀ ਹੁੰਦੀ ਹੈ। ਕਰਮ ਬਖਸ਼ੀ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਪਰਾ ਉਤਕ੍ਰਿਸ਼ਟ ਪਤ ਹੁੰਦੀ ਹੈ।
ਪੌੜੀ ਆਪੇ ਪਾਰਸ ਆਪ ਧਾਤ ਹੈ।
ਮਹਾਰਾਜ ਗੁਰੂ ਰਾਮਦਾਸ ਸਾਹਿਬ ਦੀਆਂ ਇਹ ਪੌੜੀਆਂ ਹਨਗੀਆਂ, ਬਿਹਾਗੜੇ ਦੀ ਵਾਰ ਚੌਥੇ ਪਾਤਸ਼ਾਹ ਦੀ ਹੈ ਨਾ, ਪੌੜੀਆਂ ਵਾਰ ਦੀਆਂ ਜੀ। ਚਲੋ,
ਪੌੜੀ ਆਪੇ ਪਾਰਸ ਆਪ ਧਾਤ ਹੈ।
ਆਪ ਹੀ ਮਹਾਰਾਜ ਸਾਹਿਬ ਪਾਰਸ ਰੂਪ ਹਨ ਤੇ ਆਪ ਹੀ ਅੱਠ ਧਾਤਾਂ ਹਨ। ਪਾਰਸ ਜਿਵੇਂ ਹੁੰਦਾ, ਪਾਰਸ ਦੇ ਨਾਲ ਅੱਠ ਧਾਤਾਂ ਛੋਹ ਜਾਣ, ਜਿਸਤ, ਕਲੀ, ਪਿੱਤਲ, ਤਾਂਬਾ, ਉਹ ਸਾਰੀਆਂ ਸੋਨਾ ਬਣ ਜਾਂਦੀਆਂ। ਕਿਵੇਂ ਖੱਤਰੀ, ਬ੍ਰਾਹਮਣ, ਸੂਦ, ਬੈਸ, ਸੀਆ, ਸੁੰਨੀ, ਰਾਫਜੀ, ਇਮਾਮ ਸ਼ਾਫੀ, ਇਹ ਅੱਠ ਚਾਰ ਮਜ਼ਹਬ ਤੇ ਚਾਰ ਵਰਨ ਜਿਹੜੇ ਹਨ, ਇਹ ਅੱਠ ਧਾਤਾਂ ਦੀ ਨਿਆਈ ਹਨ। ਸਤਿਗੁਰੂ ਸਾਹਿਬ ਪਾਰਸ ਦੀ ਨਿਆਈ ਹੈ। ਸਤਿਗੁਰਾਂ ਨਾਲ ਮਿਲ ਕੇ ਸਾਰੇ ਹੀ ਗੁਰਮੁਖ ਬਣ ਜਾਂਦੇ ਹਨ, ਜੀਵਨ ਮੁਕਤ ਬਣ ਜਾਂਦੇ ਹਨ। ਚਾਹੇ ਉਹ ਕਿਸੇ ਕੌਮ 'ਚ ਪੈਦਾ ਹੋਇਆ ਹੈ, ਚਾਹੇ ਕਿਸੇ ਜਾਤ 'ਚ ਪੈਦਾ ਹੋਇਆ ਹੈ, ਕਿਸੇ ਵਰਨ 'ਚ ਪੈਦਾ ਹੋਇਆ ਹੈ, ਗੁਰੂ ਮਹਾਰਾਜ ਸਾਹਿਬ ਆਪ ਪਾਰਸ ਦੀ ਨਿਆਈ ਹੈ।
ਆਪ ਧਾਤ ਹੈ।
ਤੇ ਆਪ ਹੀ ਸਿੱਖਾਂ ਰੂਪੀ ਚੌਹਾਂ ਵਰਨਾਂ ਰੂਪ, ਚੌਹਾਂ ਮਜ਼ਹਬਾਂ ਰੂਪ, ਧਾਤ ਰੂਪ ਆ, ਧਾਤਾਂ ਅੱਠਾਂ ਦੀ ਨਿਆਈ।
ਆਪ ਕੀਤੋਨ ਕੰਚਨ।
ਆਪ ਹੀ ਬ੍ਰਹਮ ਦਾ ਰੂਪ ਜਿਹੜਾ ਬਣਾ ਦੇਣਾ ਸੁੱਧ ਸਰੂਪ, ਇਹ ਸੋਨਾ ਬਣਾਤਾ ਗੁਰਸਿੱਖਾਂ ਦੇ ਤਾਈਂ ਮਹਾਰਾਜ ਨੇ।
ਆਪੇ ਠਾਕੁਰ ਸੇਵਕ ਆਪੇ।
ਆਪ ਹੀ ਠਾਕੁਰ ਸੁਆਮੀ ਰੂਪ ਬ੍ਰਹਮ ਹੈ ਤੇ ਆਪ ਹੀ ਸੇਵਕ ਸਿੱਖ ਰੂਪ ਹੈ, ਆਪ ਹੀ ਈਸ਼ਵਰ ਹੈ, ਆਪ ਹੀ ਜੀਵ ਰੂਪ ਹੈ।
ਆਪੇ ਹੀ ਪਾਪ ਖੰਡਨ।
ਆਪ ਹੀ ਮਹਾਰਾਜ ਸਾਹਿਬ ਜੰਮਣ ਮਰਨ ਦੇ ਪਾਪਾਂ ਨੂੰ ਖੰਡਨ ਕਰਨ ਵਾਲਾ ਹੈ, ਕੱਟਣ ਵਾਲਾ ਹੈ।
ਆਪੇ ਸਭ ਘਟ ਭੋਗਵੈ।
ਆਪ ਹੀ ਸਾਰਿਆਂ ਘਟਾਂ ਦੇ ਅੰਦਰ ਜੋ ਜੋ ਭਾਵਨਾ ਨਾਲ ਕੋਈ ਪ੍ਰੇਮੀ ਅਰਪਣ ਕਰਦੇ, ਉਹ ਭੋਗ ਲਗਾਉਣ ਵਾਲਾ ਹੈ। ਜਿਵੇਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਜਿਸ ਵਕਤ ਬੇਰੁੱਤਾ ਅੰਬ ਲਾਹੌਰ 'ਚ ਖੜਿਆਂ ਨੇ ਮਹਾਰਾਜ ਦੀ ਭੇਟਾ ਵਾਸਤੇ ਲਿਆਂਦਾ, ਆਪ ਜੀ ਆਉਂਦੇ ਹੋਏ ਭੈਰੋਵਾਲ ਜਦੋਂ ਆਏ, ਉਹ ਅੰਬ ਗਰਮੀ ਦੇ ਨਾਲ ਨੁੱਚਣ ਲੱਗ ਗਿਆ। ਸਤਿਗੁਰੂ ਜੀ ਨੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਧਿਆਨ ਨਾਲ ਅਰਪ ਕੇ ਚੂਪ ਲਿਆ। ਇੱਧਰ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਸਾਹਿਬ ਵਿੱਚ ਉਹ ਅੰਬ ਚੂਪ ਕੇ ਉਹ ਤਾਕੀ ਵਿੱਚ ਰਖਾਤੀ ਗੁਠਲੀ, ਕਿਹਾ ਵੀ ਸੇਵਕ ਆ ਰਹੇ, ਉਹਨਾਂ ਨੂੰ ਦਿਖਾਉਣੇ ਵੀ ਸਾਨੂੰ ਅੰਬ ਪ੍ਰਾਪਤ ਹੋ ਗਿਆ। ਅਰਦਾਸ ਕਰਕੇ ਚੂਪਣ ਤੋਂ ਮਹਾਰਾਜ ਸਾਹਿਬ ਜੀ ਦੇ ਪਾਸ ਜਦੋਂ ਆਏ ਗੁਰੂ ਰਾਮਦਾਸ ਜੀ, ਮਹਾਰਾਜ ਕਹਿੰਦੇ ਸਾਡੇ ਵਾਸਤੇ ਕੀ ਚੀਜ਼ ਲਿਆਏ ਹੋ? ਹਜ਼ੂਰ ਨੇ ਕਿਹਾ ਸਾਨੂੰ ਬਸਤਰ ਪਹਿਨਾਏ ਸੀ, ਪ੍ਰੇਮ ਵਿੱਚੋਂ ਅਸੀਂ ਪਹਿਨ ਲਏ ਸਨ, ਸਾਡੇ ਵਾਸਤੇ ਬੇਰੁੱਤਾ ਅੰਬ ਲਿਆਏ ਸੀ, ਉਹ ਅਸੀਂ ਚੂਪਿਆ ਹੈ। ਆਹ ਦੇਖੋ ਗੁਠਲੀ ਤਾਕੀ ਵਿੱਚੋਂ ਭਾਈ ਬੱਲੂ ਨੂੰ ਕੱਢ ਕੇ ਲਿਆ ਕੇ ਦਿਖਾਤੀ। ਸਾਰੀ ਸੰਗਤ ਨੂੰ ਪਤਾ ਲੱਗਾ ਕਿ ਜੋ ਜੋ ਗੁਰੂ ਸਾਹਿਬ ਨੂੰ ਭੇਟਾ ਕਰੀਏ ਉਹ ਗੁਰੂ ਸਾਹਿਬ ਅੰਗੀਕਾਰ ਕਰ ਲੈਂਦੇ ਹਨ। ਇਸ ਪ੍ਰਕਾਰ
ਆਪੇ ਸਭ ਘਟ ਭੋਗਵੈ ਸੁਆਮੀ।
ਆਪ ਹੀ ਸਾਰਿਆਂ ਘਟਾਂ 'ਚ ਭੋਗ ਲਗਾਉਣ ਵਾਲਾ ਹੈ। ਜੋ ਅਰਪਣਾ ਕਰਦੇ ਸਿੱਖ ਉਹ ਗ੍ਰਹਿਣ ਕਰਨ ਵਾਲੇ ਹਨ।
ਆਪੇ ਹੀ ਸਭ ਅੰਜਨ।
ਆਪ ਹੀ ਸਾਰਿਆਂ ਵਿੱਚ ਅੰਜਨ ਹੈ। ਮਹਾਰਾਜ ਸਾਹਿਬ ਗਿਆਨ ਰੂਪੀ ਸੁਰਮਾ ਰੂਪ ਹੈ, ਸਭਨਾਂ ਦੇ ਅੰਦਰ ਗਿਆਨ ਰੂਪੀ ਬਖਸ਼ਿਸ਼ ਕਰਨ ਵਾਲਾ। ਜਿਵੇਂ ਲੋਕ ਅੰਜਨ ਪਾਉਣ ਵਾਲਾ ਆਦਮੀ ਸਾਧ ਸੰਗਤ ਜੀ ਆਪ ਦਿਸਣੋਂ ਹਟ ਜਾਂਦਾ ਤੇ ਸਾਰਿਆਂ ਨੂੰ ਦੇਖ ਲੈਂਦਾ। ਇਉਂ ਗਿਆਨ ਰੂਪੀ ਸੁਰਮੇ 'ਚ ਆਪਣਾ ਆਪਣੱਤ ਮਿਟ ਜਾਂਦਾ ਹੈ, ਸਾਰਿਆਂ 'ਚ ਬ੍ਰਹਮ ਰੂਪ ਦਿਸ ਪੈਂਦਾ। ਇਉਂ ਗਿਆਨ ਰੂਪੀ ਸੁਰਮਾ ਰੂਪ ਵੀ ਆਪ ਹੀ ਹੈ।
ਆਪ ਵਿਵੇਕ ਆਪ ਸਭ ਬੇਤਾ।
ਆਪ ਹੀ ਵਿਵੇਕ ਜੀਵ ਤੇ ਈਸ਼ਰ ਸਰਵੱਗ ਤੇ ਅਲਪਗਤਾ ਦਾ ਤਿਆਗ ਕਰਕੇ ਦੋਹਾਂ 'ਚ ਜਿਹੜਾ ਸੱਚੇ ਆਨੰਦ ਰੂਪ ਹੈ, ਵਿਵੇਕੀ ਰੂਪ ਆਪ ਹੈ। ਅਤੇ ਆਪ ਵਿਵੇਕ
ਆਪ ਸਭ ਬੇਤਾ।
ਆਪ ਹੀ ਸਾਰਿਆਂ ਦੇ ਜਾਣਨ ਵਾਲਾ ਬ੍ਰਹਮ ਰੂਪ ਹੈ, ਜੀਵਨ ਮੁਕਤ ਹੈ।
ਆਪੇ ਗੁਰਮੁਖ ਭੰਜਨ।
ਆਪ ਹੀ ਗੁਰਮੁਖ ਹੋ ਕੇ ਭਜਨ ਕਰਨ ਵਾਲਾ ਹੈ, ਆਪ ਹੀ ਗੁਰਮੁਖ ਹੋ ਕੇ ਅਗਿਆਨ ਨੂੰ ਭੰਨਣ ਵਾਲਾ ਹੈ।
ਜਨ ਨਾਨਕ
ਮੁਖੀ ਗੁਰੂ ਹੋ ਕੇ ਗਿਆਨ ਨੂੰ ਭੰਨਣ ਵਾਲਾ ਵੀ ਆਪ ਹੈ।
ਜਨ ਨਾਨਕ ਸਾਲਾਹਿ ਨਾ ਰੱਜੈ ਤੁਧ ਕਰਤੇ।
ਹੇ ਕਰਤਾ ਪੁਰਖ ਅਕਾਲ ਪੁਰਖ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਜਨ ਆਪ ਨੂੰ ਸਲਾਉਂਦੇ ਹੋਏ ਰੱਜਦੇ ਨਹੀਂ, ਇੰਨਾ ਮਨ ਆਨੰਦ ਹੁੰਦਾ ਹੈ ਕਿ ਹੋਰ ਸਲਾਉਂਦੇ ਰਹੀਏ, ਹੋਰ ਯਾਦ ਕਰਦੇ ਰਹੀਏ।
ਤੂੰ ਹਰ ਸੁਖ ਦਾਤਾ ਵਡਨ।
ਹੇ ਹਰੀ, ਤੂੰ ਸਰਬ ਸੁਖਾਂ ਦਾ ਦਾਤਾ ਹੈ ਤੇ ਵੱਡਣ ਵੱਡੇ ਤੋਂ ਵੱਡਾ ਹੈ, ਵੱਡੀ ਵੱਡਾ ਅਪਾਰ ਤੇਰਾ ਮਰਤਬਾ ਅਤੇ ਵੱਡਣ ਵੱਡਣ ਅਚਰਜ ਰੂਪ ਹੈ, ਤੂੰ ਬੜਾਨ ਰੂਪ ਹੈ।
ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ।
ਇਹ ਮਹਾਰਾਜ ਜੀਆਂ ਨੂੰ ਬੰਧਨ ਕਿਵੇਂ ਪਏ? ਗੁਰੂ ਅਮਰਦਾਸ ਜੀ ਨੂੰ ਸਿੱਖਾਂ ਨੇ ਪੁੱਛਿਆ। ਹਜ਼ੂਰ ਕਹਿੰਦੇ ਹਨ ਭਾਈ, ਚੌਥੇ ਪਾਤਸ਼ਾਹ ਨੂੰ ਸਿੱਖਾਂ ਨੂੰ ਪੁੱਛਿਆ, ਮਹਾਰਾਜ ਸਾਹਿਬ ਜੀ ਜੀਆਂ ਨੂੰ ਬੰਧਨ ਕਿਉਂ ਪੈ ਗਏ?
ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ,
ਹੇ ਭਾਈ, ਸਤਿਗੁਰਾਂ ਦੀ ਟਹਿਲ ਕਰੀ ਤੋਂ ਬਗੈਰ ਜਿਹੜੇ ਬੇਮੁਖ ਲੋਕ ਹੈ, ਉਹਨਾਂ ਜੀਆਂ ਦੇ ਅੰਦਰ ਬੰਧਨ ਪਏ ਹੋਏ ਆ ਹੰਗਤਾ ਮਮਤਾ ਦੇ।
ਜੇਤੇ ਕਰਮ ਕਮਾਹੇ।
ਜਿੰਨੇ ਕਰਮ ਕਮਾਉਂਦੇ ਆ ਨਿਤ ਨਵਿਤ ਪ੍ਰਾਸ਼ਚਿਤ ਕਾਮਕ, ਉਹਨਾਂ ਦੀ ਹੰਗਤਾ ਰੂਪ ਬੰਧਨ ਪਏ ਰਹੇ ਹਨ।
ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ,
ਬਿਨਾਂ ਸਤਿਗੁਰਾਂ ਦੀ ਸੇਵਾ ਕਰੀ ਤੋਂ ਬਗੈਰ ਸਰੂਪ ਰੂਪੀ ਥਾਂ ਨਹੀਂ ਇਹ ਪਾ ਸਕਦਾ ਜੀਵ।
ਮਰ ਜੰਮਹਿ ਆਵਹਿ ਜਾਹੇ।
ਇਹ ਜੰਮਦਾ ਮਰਦਾ ਰਹਿੰਦਾ, ਆਉਂਦਾ ਜਾਂਦਾ ਜੂਨਾਂ ਵਿੱਚ, ਜੰਮ ਕਰਕੇ ਆਉਂਦਾ ਹੈ, ਮਰ ਕੇ ਜਾਂਦਾ ਹੈ।
ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ,
ਸਤਿਗੁਰੂ ਸਾਹਿਬ ਦੀ ਸੇਵਾ ਜਿਸ ਦੇ ਪਾਸੋਂ ਨਹੀਂ ਹੁੰਦੀ, ਉਹ ਜੋ ਕੁਝ ਬੋਲ ਬੋਲਦਾ ਫਿੱਕਾ ਬੇਰਸੀ ਦੇ ਬਚਨ ਬੋਲਦਾ ਹੈ।
ਨਾਮ ਵਸੈ ਮਨ ਆ।
ਹੈਂ
ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ।
ਅਤੇ ਪਰਮੇਸ਼ਰ ਦਾ ਨਾਮ ਮਨ 'ਚ ਨਹੀਂ ਆ ਕੇ ਵਸਦਾ, ਬੇਰਸੀ ਵਾਲੀਆਂ ਗੱਲਾਂ ਹੀ ਉਹਦੇ ਚੇਤੇ ਰਹਿੰਦੀਆਂ ਹਨ।
ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ,
ਸਤਿਗੁਰਾਂ ਦੀ ਸੇਵਾ ਕਰੀ ਤੋਂ ਬਗੈਰ ਸਤਿਗੁਰੂ ਜੀ ਕਹਿੰਦੇ ਇੰਨਾ ਘਾਟਾ ਹੈ, ਜਮਾਂ ਦੀ ਪੁਰੀ 'ਚ ਬੰਨ੍ਹ ਕੇ ਜਿਵੇਂ ਕੈਦੀਆਂ ਨੂੰ ਕੁੱਟਿਆ ਜਾਂਦਾ ਹੈ, ਉਹ ਹਾਲਤ ਹੁੰਦੀ ਹੈ, ਮਾਰ ਪੈਂਦੀ ਹੈ ਔਗਣਾ ਕਰਕੇ।
ਮੋਹਿ ਕਾਲੈ ਉਠ ਜਾਹੇ।
ਉਹ ਕਾਲੇ ਮੂੰਹ ਕਰਾ ਕੇ ਦੁਨੀਆ 'ਚੋਂ ਕਲੰਕੀ ਹੋ ਕੇ ਉੱਠ ਕੇ ਚਲੇ ਜਾਂਦੇ ਹੈ। ਕਾਲੇ ਮੂੰਹ ਵਾਲੇ ਜਮਦੂਤਾਂ ਦੇ ਨਾਲ ਉੱਠ ਕੇ ਚਲੇ ਜਾਂਦੇ ਹੈ, ਕਾਲ ਦੇ ਮੂੰਹ 'ਚ ਉੱਠ ਕੇ ਪਹੁੰਚ ਜਾਂਦੇ, ਪੈ ਜਾਂਦੇ ਹਨ।
ਮਹੱਲਾ ਤੀਜਾ। ਇੱਕ ਸਤਿਗੁਰ ਕੀ ਸੇਵਾ ਕਰਹਿ ਚਾਕਰੀ,
ਇੱਕ ਗੁਰਸਿੱਖ ਸਤਿਗੁਰੂ ਸਾਹਿਬ ਦੀ ਸੇਵਾ ਕਰਦੇ ਹੈ, ਜਿਵੇਂ ਚਾਕਰੀ ਨੌਕਰੀ ਨੌਕਰ ਕਰਦਾ ਹੈ, ਉਹ ਜਿੰਨਾ ਚਿਰ ਆਪਣੀ ਡਿਊਟੀ ਹੈ ਉਹ ਡਿਊਟੀ ਤੋਂ ਕਦੇ ਵੀ ਹਟਦਾ ਨਹੀਂ, ਆਪਣੀ ਡਿਊਟੀ ਪ੍ਰੇਮ ਦੇ ਨਾਲ ਨਿਭਾਉਂਦਾ ਹੈ। ਇਵੇਂ ਚਾਅ ਦੇ ਨਾਲ ਕਰੀ ਜਾਵੇ ਜਿਹੜੀ ਚਾਕਰੀ ਨੌਕਰੀ ਦੀ ਨਹੀਂ ਆਈ। ਇੱਕ ਸਤਿਗੁਰਾਂ ਦੀ ਸੇਵਾ ਕਰਦੇ ਹਨ ਭਗਤੀ ਰੂਪੀ ਚਾਕਰੀ ਨੌਕਰੀ ਦੇ ਨਾਲ।
ਹਰ ਨਾਮੇ ਲੱਗੈ ਪਿਆਰ।
ਉਹਨਾਂ ਪ੍ਰੇਮੀਆਂ ਦਾ ਪਰਮੇਸ਼ਵਰ ਦੇ ਨਾਮ ਵਿੱਚ ਪਿਆਰ ਲੱਗ ਜਾਂਦਾ ਹੈ।
ਨਾਨਕ ਜਨਮ ਸਵਾਰਨ ਆਪਣਾ,
ਸਤਿਗੁਰੂ ਜੀ ਕਹਿੰਦੇ ਉਹ ਆਪਣੇ ਜਨਮ ਨੂੰ ਭਾਈ ਸਵਾਰ ਲੈਂਦੇ ਹਨ, ਮਨੁੱਖਾ ਜਨਮ ਨੂੰ।
ਕੁਲ ਕਾ ਕਰਨ ਉਧਾਰ।
ਉਹ ਇਕੱਲੇ ਆਪਦੇ ਜਨਮ ਦਾ ਸੁਧਾਰ ਨਹੀਂ ਕਰਦੇ, ਆਪਦੀਆਂ ਕੁਲਾਂ ਜਿਹੜੀਆਂ ਬੇਗਤ ਹੋਈਆਂ ਹਨ ਉਹਨਾਂ ਦਾ ਵੀ ਉਧਾਰ ਕਰ ਲੈਂਦੇ ਹਨ। ਅਗਲੀ ਕੁਲ ਵੀ ਜਿਹੜੇ ਬਚਨ ਮੰਨਣ ਵਾਲੇ ਉਹਨਾਂ ਦਾ ਉਧਾਰ ਹੋ ਜਾਂਦਾ ਹੈ।
ਪੌੜੀ ਆਪੇ ਚਾਟ ਸਾਲ ਆਪ ਹੈ ਪਾਧਾ,
ਆਪ ਹੀ ਮਹਾਰਾਜ ਸਾਹਿਬ ਜੀ ਨੂੰ 4 ਸਾਲ ਮਦਰਸਾ ਜਿਵੇਂ ਹੈ, ਤੇ ਆਪ ਹੀ ਮਹਾਰਾਜ ਸਾਹਿਬ ਪਾਧੇ ਦੀ ਨਿਆਈ ਹਨ। ਜਿਵੇਂ ਪਾਧਾ ਗੋਪਾਲ ਗੁਰੂ ਸਾਹਿਬ ਜੀ ਨੂੰ ਪੜ੍ਹਾਉਂਦਾ ਸੀ ਪੱਟੀ ਸਾਹਿਬ ਸਥਾਨ, ਉਹ ਚਟਸਾਲ ਸੀ ਬੱਚਿਆਂ ਦੀ। ਇਸੇ ਪ੍ਰਕਾਰ ਆਪ ਹੀ ਸਾਧ ਸੰਗਤ ਰੂਪੀ ਚਟਸਾਲ ਪਾਠਸ਼ਾਲਾ ਹੈ, ਤੇ ਆਪ ਹੀ ਸਤਿਗੁਰੂ ਰੂਪ ਪਾਧੇ ਹਨ, ਪਾਧਾ ਸੰਪਰਦਾ ਰੂਪ ਪੱਧਤੀ ਨੂੰ ਚਲਾਉਣ ਵਾਲੇ।
ਆਪੇ ਚਾਟੜੇ ਪੜਨ ਕਉ ਆਣੇ।
ਆਪ ਹੀ ਗੁਰਸਿੱਖ ਰੂਪ ਚਾਟੜੇ ਜਿਹੜੇ ਭੁਜੰਗੀ ਹਨ, ਬੱਚੇ ਹਨ, ਉਹ ਗੁਰਸਿੱਖ ਉਹ ਪੜ੍ਹਨ ਵਾਸਤੇ ਬ੍ਰਹਮ ਵਿਦਿਆ ਨੂੰ ਆਣੇ ਲਿਆਉਣਾ ਕੀਤਾ ਹੈ।
ਆਪੇ ਪਿਤਾ ਮਾਤਾ ਹੈ ਆਪੇ,
ਆਪ ਹੀ ਸੱਚੇ ਪਾਤਸ਼ਾਹ ਪਿਤਾ ਦੀ ਨਿਆਈ ਹਨ, ਆਪ ਹੀ ਮਹਾਰਾਜ ਮਾਤਾ ਦੀ ਨਿਆਈ ਹੈ। ਅਭਿੰਨ ਨਿਮਿਤ ਉਪਾਦਾਨ ਕਾਰਨ ਕਰਕੇ ਆਪ ਹੀ ਮਾਤਾ ਪਿਤਾ ਰੂਪ ਹਨ ਸੱਚੇ ਪਾਤਸ਼ਾਹ। ਮਾਤਾ ਉਪਾਦਾਨ ਬੱਚੇ ਦਾ ਕਾਰਨ ਹੁੰਦੀ ਹੈ, ਪਿਤਾ ਨਿਮਿਤ ਕਾਰਨ ਹੁੰਦਾ। ਜਿਵੇਂ ਮੱਕੜੀ ਜਿਹੜੀ ਹੈ ਜਾਲੇ ਦਾ ਨਾਲੇ ਉਪਾਦਾਨ ਕਾਰਨ ਹੈ ਤੇ ਨਾਲੇ ਨਿਮਿਤ ਕਾਰਨ ਹੈ। ਇਉਂ ਆਪ ਹੀ ਮਹਾਰਾਜ ਸਾਹਿਬ ਇੱਕ ਤੋਂ ਮੈਂ ਬਹੁਤੇ ਹੋਵਾਂ, ਇਹ ਸੰਕਲਪ ਰੂਪੀ ਨਿਮਿਤ ਕਾਰਨ ਹੈ, ਤੇ ਇਸੇ ਪ੍ਰਕਾਰ ਆਪ ਹੀ ਰੂਪ ਧਾਰ ਕਰਕੇ ਉਪਾਦਾਨ ਕਾਰਨ ਰੂਪ ਵੀ ਆਪ ਹੀ ਹਨ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ।
ਆਪੇ ਬਾਲਕ ਕਰੇ ਸਿਆਣੇ।
ਆਪ ਹੀ ਬਾਲਕ ਜਿਹੜੇ ਬੱਚੇ ਹਨਗੇ ਅਗਿਆਨ ਦੇ ਸਹਿਤ, ਉਹਨਾਂ ਨੂੰ ਆਪ ਹੀ ਬ੍ਰਹਮ ਗਿਆਨ ਕਰਕੇ ਜਿਸ ਦੇ ਵਾਲ ਵਾਲ ਚ ਰੋਮ ਰੋਮ ਚ ਕਰਤੇ ਬ੍ਰਹਮਾ ਹਨ, ਉਸ ਪਰਮੇਸ਼ਰ ਨੇ ਆਪ ਹੀ ਸਿਆਣੇ ਉਹ ਬਾਲਕ ਕਰ ਲਏ।
ਇਕ ਥੈ ਪੜ ਬੁੱਝੈ ਸਭ ਆਪੇ,
ਇੱਕ ਹਿਰਦੇ ਰੂਪੀ ਥਾਂ ਵਿੱਚ ਆਪ ਹੀ ਪੜ੍ਹਨ ਵਾਲਾ ਹੈ ਗੁਰਮੁਖ, ਸਤਿਗੁਰਾਂ ਤੋਂ ਸਰਵਣ ਕਰਕੇ ਮੰਨਣ ਕਰਨ ਰੂਪ, ਆਪ ਹੀ ਬੁੱਝਣ ਵਾਲੇ ਨਿਧਿਆਸਨ ਕਰਨ ਵਾਲਾ ਰੂਪ ਵੀ ਆਪ ਹੀ ਹੈ।
ਇਕ ਥੈ ਆਪੇ ਕਰੇ ਇਆਣੇ।
ਇੱਕ ਥਾਂ ਆਪ ਹੀ ਇਆਣੇ ਅਗਿਆਤ ਹੋ ਰਹੇ ਹਨ, ਅਵਰਨ ਦੇ ਪਰਦੇ ਕਰਕੇ ਇਆਣੇ ਹੋ ਰਹੇ, ਅਣਜਾਣ ਹੋ ਰਹੇ ਹਨ।
ਇਕ ਨਾ ਅੰਦਰ ਮਹਿਲ ਬੁਲਾਏ,
ਇੱਕ ਨਾ ਨੂੰ ਮਹਾਰਾਜ ਸਾਹਿਬ ਆਪਦੇ ਮਹੱਲ ਤੁਰੀਆ ਪਦ ਵਿੱਚ ਬੁਲਾ ਲੈਂਦੇ ਹਨ।
ਜਾਂ ਆਪ ਤੇਰੇ ਮਨ ਸੱਚੇ ਭਾਣੇ,
ਸੱਚੇ ਪਾਤਸ਼ਾਹ ਜਦੋਂ ਤੇਰੇ ਮਨ ਵਿੱਚ ਉਹ ਸਚਿਆਈ ਵਾਲੇ ਭਾਗ ਚੰਗੇ ਲੱਗੇ ਆਏ,
ਜਿਨ੍ਹਾਂ ਆਪੇ ਗੁਰਮੁਖ ਦੇ ਵਡਿਆਈ।
ਜਿਨ੍ਹਾਂ ਨੂੰ ਆਪੇ ਹੀ ਮਹਾਰਾਜ ਗੁਰਮੁਖਾਂ ਦੀ ਸੰਗਤ ਕਰਕੇ ਹੇ ਮੁਖੀ ਸਤਿਗੁਰੂ ਆਪ ਬ੍ਰਹਮ ਗਿਆਨ ਦੀ ਵਡਿਆਈ, ਨਾਮ ਦੀ ਵਡਿਆਈ ਬਖਸ਼ਦੇ ਹੋ।
ਸੇ ਜਨ ਸੱਚੀ ਦਰਗਹਿ ਜਾਣੇ।
ਉਹ ਜਨ ਭਗਤ ਮਹਾਰਾਜ ਸੱਚੀ ਦਰਗਾਹ ਦੇ ਵਿੱਚ, ਸੱਚਖੰਡ ਦੇ ਵਿੱਚ ਉਹ ਜਾਣੇ ਗਏ, ਪੂਜਨੀਕ ਮੰਨੇ ਗਏ ਹਨ।